ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁੰਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ Congress ਪਾਰਟੀ ਦੀ ਹਾਈ ਕਮਾਂਡ ਨੂੰ ਲੈ ਕੇ। Congress ਦੀ ਹਾਈ ਕਮਾਂਡ ਨੇ ਅੱਜ ਪੰਜਾਬ ਦੇ ਜਿੱਤੇ ਹੋਏ ਵਿਧਾਇਕ, ਜਿੱਤੇ ਹੋਏ ਸਾਂਸਦ ਅਤੇ ਸਾਰੇ ਹੀ ਟਕਸਾਲੀ ਆਗੂ Congress ਦੇ ਬੁਲਾ ਲਏ ਗਏ ਨੇ। ਅੱਜ ਹਾਈ ਕਮਾਂਡ ਵੱਲੋਂ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ। ਇਹਨਾਂ ਜਿੱਤੇ ਹੋਏ ਆਗੂਆਂ, ਵਿਧਾਇਕਾਂ ਅਤੇ ਸਾਂਸਦਾਂ ਦੇ ਨਾਲ ਅਚਨਚੇਤ ਜਿਹੜੀ ਮੀਟਿੰਗ ਰੱਖੀ ਗਈ ਹੈ, ਇੱਕ ਵਾਰ ਫਿਰ ਸਿਆਸੀ ਪਾਰਾ ਗਰਮ ਹੋ ਗਿਆ ਹੈ Congress ਪਾਰਟੀ ਦਾ। Congress ਦੇ ਕੋਰੀਡੋਰ ਦੇ ਵਿੱਚ ਖਲਬਲੀ ਮਚ ਗਈ ਹੈ ਕਿ ਆਖਰਕਾਰ ਪਾਰਟੀ ਦੇ ਪ੍ਰਧਾਨ ਨੇ ਮੀਟਿੰਗ ਕਿਉਂ ਸੱਦ ਲਈ ਦਿੱਲੀ ਦੇ ਵਿੱਚ। ਇੱਕ ਪਾਸੇ ਇਹ ਚਰਚਾਵਾਂ ਛਿੜ ਗਈਆਂ ਨੇ ਕਿ ਪ੍ਰਧਾਨ ਬਦਲਿਆ ਜਾਵੇਗਾ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਵੱਡੇ ਆਗੂਆਂ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਵੇਗਾ, ਅੱਜ ਉਸ ਦੇ ਨਾਮ ਉੱਤੇ ਮੋਹਰ ਲੱਗੇਗੀ। ਇਸ ਲਈ ਇੱਕ ਵਾਰ Congress ਪਾਰਟੀ ਦਾ ਸਿਆਸੀ ਕੋਰੀਡੋਰ ਪੂਰੀ ਤਰ੍ਹਾਂ ਸਰਗਰਮ ਹੋ ਗਿਆ ਹੈ। ਸਰਗਰਮੀਆਂ ਵਿੱਢੀਆਂ ਜਾ ਰਹੀਆਂ ਨੇ। ਇਧਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਸੁਖਪਾਲ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਅਤੇ ਬਾਕੀ ਜਿੰਨੇ ਵੀ ਜਿੱਤੇ ਹੋਏ ਵਿਧਾਇਕ ਨੇ Congress ਪਾਰਟੀ ਦੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਤੇ ਜਿੰਨੇ ਵੀ ਵੱਡੇ ਆਗੂ ਨੇ ਜਾਂ ਟਕਸਾਲੀ ਵਰਕਰ ਨੇ, ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ Congress ਪਾਰਟੀ ਦੇ ਵਿੱਚ, ਅੱਜ ਉਹ ਦਿੱਲੀ ਬੁਲਾ ਲਏ ਗਏ ਨੇ। ਅੱਜ ਇੱਕ ਹੰਗਾਮੀ ਮੀਟਿੰਗ ਹੋਵੇਗੀ। ਅੱਜ ਸੂਬੇ ਦਾ ਪ੍ਰਧਾਨ ਵੀ ਬਦਲਿਆ ਜਾ ਸਕਦਾ ਹੈ ਅਤੇ ਅੱਜ ਇਹ ਵੀ ਕਿਹਾ ਜਾ ਇਹ ਵੀ ਦੱਸਿਆ ਜਾਵੇਗਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਵੇਗਾ, ਕਿਹੜੇ ਨਾਮ ਨੇ? ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ ਖੁਦ ਅਤੇ ਰਾਜਾ ਵੜਿੰਗ, ਯਾਨੀ ਕਿ ਇਹਨਾਂ ਦੇ ਪੰਜਾਂ ਛੇਆਂ ਦੇ ਨਾਮ ਚਰਚਾ ਦਾ ਵਿਸ਼ੇ ਬਣੇ ਹੋਏ ਨੇ, ਕਿਉਂਕਿ ਪ੍ਰਗਟ ਸਿੰਘ ਨੇ ਇਸ ਦਾ ਖੁਲਾਸਾ ਕੀਤਾ ਹੈ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵੱਡੇ ਬਹੁਮਤ ਨਾਲ Congress ਪਾਰਟੀ ਨੇ ਜਿੱਤਣੀਆਂ ਨੇ, Congress ਪਾਰਟੀ ਨੂੰ ਪ੍ਰਧਾਨ ਵੀ ਬਦਲਣਾ ਪਵੇਗਾ। Congress ਪਾਰਟੀ ਨੂੰ ਹੁਣ ਤੋਂ ਹੀ ਚਿਹਰਾ ਘੋਸ਼ਿਤ ਭਰਨਾ ਕਰਨਾ ਪਵੇਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ, ਤਾਂ ਕਿ ਉਹਨਾਂ ਵੱਲੋਂ ਹੁਣ ਗਤੀਵਿਧੀਆਂ ਨੂੰ ਜਿਹੜੀ ਹੈ ਸਰਗਰਮੀ ਦੇ ਦਿੱਤੀ ਜਾਵੇ। ਯਾਨੀ ਕਿ ਉਹਨਾਂ ਵੱਲੋਂ ਜਿਹੜੀ ਕਾਨਫਰੰਸਾਂ, ਉਹਨਾਂ ਵੱਲੋਂ ਹੁਣ ਪਿੰਡ-ਪਿੰਡ ਜਾ ਕੇ ਲੋਕਾਂ ਦੇ ਪਿੰਡਾਂ ਦੇ ਲੋਕਾਂ ਨੂੰ ਸੰਬੋਧਨ ਕੀਤਾ ਜਾ ਸਕੇ। ਯਾਨੀ ਕਿ Congress ਪਾਰਟੀ ਦੀ ਹਾਈ ਕਮਾਨ ਅੱਜ ਕਿਸ ਦੇ ਨਾਮ ਉੱਤੇ ਮੋਹਰ ਲਾਵੇਗੀ, ਇਹ ਤਾਂ ਸ਼ਾਮ ਨੂੰ ਪਤਾ ਲੱਗੇਗਾ, ਲੇਕਿਨ ਚਰਚਾ ਦਾ ਵਿਸ਼ਾ ਬਣ ਗਈ ਹੈ Congress ਪਾਰਟੀ ਅਤੇ Congress ਪਾਰਟੀ ਦੇ ਸਾਰੇ ਵਿਧਾਇਕ, ਨਵੇਂ ਬਣੇ ਸਾਂਸਦ ਅਤੇ ਪਲੱਸ ਸੂਬਾ ਪ੍ਰਧਾਨ ਰਾਜਾ ਵੜਿੰਗ, ਯਾਨੀ ਕਿ ਇਹਨਾਂ ਦੇ ਨਾਮਾਂ ਦੇ ਵਿੱਚੋਂ ਕਿਹਦੇ ਨਾਮ ਤੇ Congress ਪਾਰਟੀ ਦੀ ਹਾਈ ਕਮਾਨ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਯਾਨੀ ਕਿ ਅੱਜ ਤੋਂ ਹੀ ਸ਼ੁਰੂ ਹੋ ਜਾਵੇਗਾ ਕਿ ਕੌਣ ਹੋਵੇਗਾ ਮੁੱਖ ਮੰਤਰੀ ਦਾ ਚਿਹਰਾ ਅਤੇ ਕੌਣ ਹੋਵੇਗਾ ਜਿਹੜਾ ਪ੍ਰਧਾਨ ਅਤੇ ਕਿਹੜੇ ਚਿਹਰੇ ਹੋਣਗੇ ਐਜ਼ ਉਪ ਮੁੱਖ ਮੰਤਰੀ ਦੇ, ਯਾਨੀ ਕਿ ਅੱਜ ਸਾਰੀਆਂ ਗੱਲਾਂ ਉਸ ਹਾਈ ਕਮਾਂਡ ਵੱਲੋਂ ਤੈਅ ਕਰ ਦਿੱਤੀਆਂ ਜਾਣਗੀਆਂ। ਅੱਜ ਵੱਡੇ ਧਮਾਕੇ ਹੋਣਗੇ, ਵੱਡੇ ਐਲਾਨ ਹੋਣਗੇ Congress ਦੀ ਹਾਈ ਕਮਾਂਡ ਵੱਲੋਂ। ਧੰਨਵਾਦ।